ਅਸਲਾਮ ਅਲੈਕੁਮ ਵੀਵਰਸ,
ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਦੀ ਫਤਿਹ।
ਦੋਸਤੋ, ਬਾਬਾ ਜੀ ਨਜਮੀ ਸਾਹਿਬ ਨੇ ਪੰਜਾਬ ਦੇ ਵਿੱਚ, ਲਾਹੌਰ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕੀਤਾ ਹੈ, ਰੈਲੀ ਕੱਢੀ ਏ।
ਸੋ ਪਹਿਲੇ ਤੇ ਆਪਾਂ ਦੇਖਦੇ ਹਾਂ ਕਿ ਰੈਲੀ ਨਜਮੀ ਸਾਹਿਬ ਨੇ ਕਿਉਂ ਕੱਢੀ ਹੈ, ਫਿਰ ਕਰਾਂਗੇ ਇਸ ਰੈਲੀ ਦੇ ਮੁਤਲਕ ਗੱਲਬਾਤ।
ਤੇ ਜਿਹੜੇ ਆਖਣ ਵਿੱਚ ਪੰਜਾਬੀ ਵੁਸਅਤ ਨਹੀਂ, ਤਹਿਜ਼ੀਬ ਨਹੀਂ, ਪੜ੍ਹ ਕੇ ਵੇਖਣ ਵਾਰਸ ਬੁੱਲ੍ਹਾ, ਬਾਹੂ ਲਾਲ ਪੰਜਾਬੀ ਦਾ।
ਓਏ ਹੋਏ ਹੋਏ ਹੋਏ, ਕਿੱਡੀ ਵੱਡੀ ਗੱਲ ਕੀਤੀ ਏ।
ਪੰਜਾਬੀ, ਪੰਜਾਬੀ, ਇਹ ਨਾਨਕ, ਵਾਰਸ, ਬੁੱਲ੍ਹੇ ਸ਼ਾਹ, ਸ਼ਾਹ ਹੁਸੈਨ ਦੀ ਜ਼ੁਬਾਨ ਤੇ ਜਿਨ੍ਹਾਂ ਦੇ ਰਾਹੀਂ ਸਾਨੂੰ ਦੁਨੀਆ ਦਾ ਇਲਮ ਹਾਸਲ ਹੋਇਆ, ਤੇ ਅਸੀਂ ਉਹ ਜ਼ੁਬਾਨ ਛੱਡ ਦਈਏ। ਲੋਕ ਸਕੂਲਾਂ ਕਾਲਜਾਂ ਦੇ ਵਿੱਚ ਇਹਨੂੰ ਬੋਲਣ ਦੀ ਵੀ ਇਸ ਜ਼ੁਬਾਨ ਨੂੰ ਇਜਾਜ਼ਤ ਨਹੀਂ, ਜਦ ਕਿ ਅਸੀਂ ਪੜ੍ਹਦੇ ਸਾਂ ਤੇ ਉਦੋਂ ਮੁਕੰਮਲ ਇਜਾਜ਼ਤ ਸੀ। ਅੱਜ ਕਿਉਂ?
ਇਸ ਤਰ੍ਹਾਂ ਹੀ ਗੱਲ ਹੈ।
ਮੈਂ ਉਹਨਾਂ ਅੱਗੇ ਗੁਜ਼ਾਰਿਸ਼ ਕਰਨਾ ਕਿ ਚਲੋ ਸਕੂਲੇ ਜਾਣ ਲੱਗੇ ਤੁਸੀਂ।
ਸੋ ਇਹ ਹੈ ਕਿ ਬੱਚਿਆਂ ਕੋਲੋਂ ਉਹਨਾਂ ਦੀ ਵੋਕੈਬਲਰੀ ਖੁੱਸ ਗਈ। ਉਹ ਸਕੂਲ ਜਾਂਦੇ ਸਨ ਜਿਸ ਵੇਲੇ, ਜਿੰਨੀ ਵੋਕੈਬਲਰੀ ਲੈ ਕੇ, ਉਹ ਸਾਰੀ ਇੱਕਦਮ ਜ਼ੀਰੋ ਹੋ ਜਾਂਦੀ ਸੀ, ਇੱਕਦਮ ਸਿਫਰ ਹੋ ਜਾਂਦੀ ਸੀ। ਪਿੰਡਾਂ ਦੇ ਬੱਚੇ ਕੀ ਪੜ੍ਹਨ? ਉਹਨਾਂ ਨੂੰ ਕੁਝ ਸਮਝ ਆਏਗੀ ਤੇ ਪੜ੍ਹਨਗੇ ਨਾ। ਸੋ ਇਹ ਮਾਂ ਬੋਲੀ ਖੁੱਸ ਜਾਣ ਨਾਲ ਬਹੁਤ ਸਾਰੇ ਨੁਕਸਾਨ ਹੋਏ ਨੇ। ਸਾਡੀ ਚੌਥੀ ਨਸਲ ਇਸ ਵੇਲੇ ਜਾ ਰਹੀ ਹੈ ਜਿਹੜੀ ਓਭੜ ਜ਼ੁਬਾਨਾਂ ਪੜ੍ਹ ਕੇ ਆਈ ਹੈ।
ਦੇਖੋ ਜੀ, ਅਸੀਂ ਆਮ ਬਚਪਨ ਤੋਂ ਤੇ ਘਰ 'ਚ ਪੰਜਾਬੀ ਸਿੱਖਦੇ ਹਾਂ, ਫਿਰ ਸਾਨੂੰ ਗੁਰਮੁਖੀ ਸਕੂਲਾਂ 'ਚ ਪੜ੍ਹਾਉਂਦੇ ਆ, ਉੱਥੇ ਵੀ ਅਸੀਂ ਪੰਜਾਬੀ ਸਿੱਖਦੇ ਹਾਂ। ਫਿਰ ਇੱਕਦਮ ਜੀ ਅਸੀਂ ਉਰਦੂ ਕਲਾਸਾਂ ਸਿੱਖਣ ਲੱਗ ਪੈਂਦੇ ਹਾਂ, ਉਸ ਤੋਂ ਬਾਅਦ ਅੰਗਰੇਜ਼ੀ ਆ ਜਾਂਦੀ ਹੈ। ਸੋ ਸਾਡੀ ਜਿਹੜੀ ਬਚਪਨ ਤੋਂ ਅਸੀਂ ਦਿਲ 'ਚ ਕੁਝ ਗੱਲਾਂ ਹੁੰਦੀਆਂ ਨੇ ਜੋ ਅਸੀਂ ਆਪਣੇ ਮਾਂ-ਬਾਪ ਨਾਲ ਕਰਦੇ ਹਾਂ, ਆਪਣੇ ਰੱਬ ਨਾਲ ਕਰਦੇ ਹਾਂ, ਬਿਲਕੁਲ ਈਜ਼ੀ ਹੋ ਕੇ, ਉਹ ਜਦੋਂ ਹੋਰ ਭਾਸ਼ਾਵਾਂ 'ਚ ਬਦਲ ਜਾਂਦੀਆਂ ਨੇ ਤੇ ਉਹ ਆਪਣੀ ਜਿਹੜੀ ਚੀਜ਼ ਹੈ ਉਹ ਵਿੱਚ ਹੀ ਦਬ ਕੇ ਰਹਿ ਜਾਂਦੀ। ਆਪਣੇ ਜਿਹੜੇ ਅਹਿਸਾਸ ਹੁੰਦੇ ਨੇ, ਜਜ਼ਬਾਤ ਹੁੰਦੇ ਨੇ, ਫੀਲਿੰਗਸ ਹੁੰਦੀਆਂ ਨੇ, ਉਹ ਵਿੱਚ ਹੀ ਦਬ ਕੇ ਰਹਿ ਜਾਂਦੀਆਂ ਨੇ।
ਫਖਰ ਦੀ ਬੋਲੀ ਪੰਜਾਬੀ।
ਅਸਲ ਮੁਤਾਲਬਾ ਜਿਹੜਾ ਹੈ, ਜਿਹੜਾ ਪੰਜਾਬ ਸਰਕਾਰ ਕੋਲੋਂ ਹੈ, ਉਹ ਇਹ ਵੇ ਕਿ ਫੌਰੀ ਤੌਰ ਤੇ ਪੰਜਾਬੀ ਜ਼ੁਬਾਨ ਨੂੰ ਉਹ ਜ਼ਰੀਆ ਤਾਲੀਮ ਬਣਾਏ।
ਚਾਹੇ ਉਹ ਸ਼ਾਹਮੁਖੀ 'ਚ ਹੋਵੇ, ਲੇਕਿਨ ਪੰਜਾਬੀ ਜ਼ਰੂਰ ਪੜ੍ਹਾਉਣੀ ਚਾਹੀਦੀ ਹੈ।
ਇਸ ਤਰ੍ਹਾਂ ਹੀ ਗੱਲ ਹੈ।
ਪਹਿਲੀ ਜਮਾਤ ਤੋਂ ਲੈ ਕੇ 10ਵੀਂ ਕਲਾਸ ਤੱਕ ਹਰ ਇੱਕ ਕਲਾਸ ਦੇ ਵਿੱਚ ਪੰਜਾਬੀ ਦਾ ਇੱਕ ਸਬਜੈਕਟ ਲਾਜ਼ਮਨ ਹੋਣਾ ਚਾਹੀਦਾ।
ਹੋਣਾ ਚਾਹੀਦਾ ਹੈ,
ਉਹਦੇ ਵਿੱਚ ਅਸੀਂ ਈਵਨ ਸਾਇੰਸੀ ਕਿਤਾਬਾਂ ਵੀ ਪੰਜਾਬੀ ਵਿੱਚ ਛਾਪਨੇ ਆਂ। ਮੇਰੀਆਂ ਆਪਣੀਆਂ ਵੀ ਅੱਠ ਸਾਇੰਸੀ ਕਿਤਾਬਾਂ ਨੇ ਜਿਹੜੀਆਂ ਮੁਖ਼ਤਲਿਫ਼, ਜੈਸੇ ਕੰਪਿਊਟਰ ਅਗਰ ਪੰਜਾਬੀ ਵਿੱਚ ਪੜ੍ਹਨਾ ਹੋਵੇ, ਅਗਰ ਬਾਇਓਲੋਜੀ ਪੰਜਾਬੀ ਵਿੱਚ ਪੜ੍ਹਨੀ ਹੋਵੇ।
صرف جیہڑے اسمبلی دے سیاستدان آؤندے نیں، اوہ رکاوٹ نیں۔ اوہ نواز شریف دی حکومت ہووے، عمران خان دی حکومت ہووے، پیپلز پارٹی دی حکومت ہووے، اوہ ایہہ رکاوٹ نیں۔
پنجابی پڑھ پڑھ کے لوک عالم فاضل ہوندے سن تے ہن جدوں تک پنجابیاں نوں عالم فاضل مڑ کے نہیں بنایا جائے گا، اودوں تیکر پنجابی دی اوہ شان۔
بہت وڈی گل کیتی اے۔
ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ।
ਜੋ ਕੋਈ ਜਿਸ ਦਾ ਆਸ਼ਿਕ ਹੁੰਦਾ, ਓਸੇ ਦੀ ਗੱਲ ਕਰਦਾ। ਜੋ ਕੋਈ ਜਿਸ ਦਾ ਆਸ਼ਿਕ ਹੁੰਦਾ, ਓਸੇ ਦੀ ਗੱਲ ਕਰਦਾ। ਸੌ ਸੌ ਮਕਰ ਬਹਾਨੇ ਕਰਕੇ ਉਹਦੇ ਹੀ ਮਰਨੇ ਮਰਦਾ।
ਕਿਆ ਬਾਤ!
ਦੋਸਤੋ, ਜਿਹੜੇ ਦੋਸਤ ਉੱਥੇ ਰੈਲੀ ਕੱਢਣ ਗਏ ਆ, ਉਹ ਸਾਰੇ ਤੁਹਾਡੇ ਮੇਰੇ ਵਰਗੇ ਆਮ ਬੰਦੇ ਆ। ਵਚ ਨਜਮੀ ਸਾਹਿਬ, ਬਾਬਾ ਨਜਮੀ ਸਾਹਿਬ, ਜੋ ਕਿ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਪੰਜਾਬੀ ਸ਼ਾਇਰਾਂ ਦੇ اک ਬਹੁਤ ਹੀ ਅੱਛੇ, ਯਾਨੀ ਕਿ اوਹ ਮੁਫੱਸਰ ہیگے نیں، ਮਾਸ਼ਾਅੱਲਾ, ਅੱਲਾਹ ਪਾਕ ਨੇ ਉਹਨਾਂ ਨੂੰ ਬੜੀ ਇੱਜ਼ਤ ਨਾਲ ਨਵਾਜ਼ਿਆ ਹੈ। اوہ ਸਾਰੇ ਕਾਰੋਬਾਰ ਛੱਡ ਕੇ, ਆਪਣੇ ਮਾਮਲਾਤ ਛੱਡ ਕੇ ਪੰਜਾਬੀ ਯਾਨੀ ਕਿ ਮਾਂ ਬੋਲੀ ਦਾ ਸਤਿਕਾਰ ਕਰ ਰਹੇ ਨੇ। ਕਿਸ ਵਜ੍ਹਾ ਤੋਂ ਕਰ ਰਹੇ ਨੇ? ਉਹਨਾਂ ਨੇ ਗੱਲ ਬੜੀ ਵਧੀਆ ਕੀਤੀ ਆ ਬਈ ਲੋਕ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਪੰਜਾਬੀ ਬੋਲੀ ਬੋਲਣ ਨੂੰ ਤੋਹੀਨ ਸਮਝਦੇ ਨੇ, ਜਦ ਕਿ ਸਾਡੇ ਜਿਹੜੇ ਵੱਡੇ ਨੇ, ਸਾਡੇ ਗੁਰੂ ਸਾਹਿਬਾਨ, ਸਾਡੇ ਜਿਹੜੇ ਦਾਦਕਾ ਵਾ, ਨਾਨਕਾ ਵਾ, ਸਾਡੇ ਜਿੰਨੇ ਵੀ ਮਤਲਬ ਦਾਦੇ ਪੜਦਾਦੇ, ਉਹ ਪੰਜਾਬੀ ਤੇ ਬੋਲਦੇ ਆਏ ਆ। ਸਾਡੀ ਮਤਲਬ ਕਿ ਪੰਜਾਬੀ ਬੋਲੀ ਸਾਨੂੰ ਵਿਰਾਸਤ 'ਚ ਮਿਲੀ ਏ। ਹੁਣ ਅਸੀਂ ਆਪਣੀ ਵਿਰਾਸਤ ਨੂੰ ਛੱਡ ਕੇ ਤੇ ਕਿਸੇ ਹੋਰ ਪਾਸੇ ਟੁਰ ਪਏ ਆਂ। ਸਾਡਾ ਇਹ ਕਤਈ ਮਤਲਬ ਨਹੀਂ ਕਿ ਉਰਦੂ ਨਾ ਬੋਲੋ, ਇੰਗਲਿਸ਼ ਨਾ ਬੋਲੋ, ਪਰ ਇਹ ਮਤਲਬ ਕਹਿਣ ਦਾ ਵਾ ਕਿ ਯਾਰ ਆਪਣੇ ਅੰਗ ਨੂੰ ਨਾ ਭੁੱਲੋ।
ਦੋਸਤੋ, ਵੇਖੋ, ਸਾਨੂੰ ਆਪਣੀਆਂ ਜੜ੍ਹਾਂ ਕਦੀ ਨਹੀਂ ਭੁੱਲਣੀਆਂ ਚਾਹੀਦੀਆਂ। ਜਿਸ ਤਰ੍ਹਾਂ ਕਿ ਵੀਰ ਹੋਰਾਂ ਨੇ ਕਿਹਾ ਕਿ ਅਸੀਂ ਜੇਹੜੀ ਹੈ ਆਪਣੀ ਸਕਾਫਤ, ਆਪਣੇ ਜੇਹੜੇ ਵੱਡ ਵਡੇਰਿਆਂ ਨੇ ਸਾਨੂੰ ਇੱਕ ਪੰਜਾਬੀ ਮਾਂ ਬੋਲੀ ਇੱਕ ਵਿਰਾਸਤ ਦੇ ਵਿੱਚ ਦਿੱਤੀ ਹੈ, ਅਸੀਂ ਉਹਨੂੰ ਭੁੱਲਦੇ ਜਾ ਰਹੇ ਹਾਂ। ਵੇਖੋ, ਪੰਜਾਬੀ ਜ਼ਬਾਨ ਦੇ ਵਿੱਚ ਬੜਾ ਅਸਰ ਹੈ। ਲੋਕ, ਆਉਣ ਵਾਲੀ ਜੇਹੜੀ ਨਵੀਂ ਨਸਲ ਹੈ, ਉਹ ਕਹਿੰਦੀ ਹੈ ਕਿ ਪੰਜਾਬੀ ਜ਼ਬਾਨ ਜੇਹੜੀ ਹੈ ਉਹ ਬੇਅਦਬੀ ਜ਼ਬਾਨ ਹੈ, ਉਰਦੂ ਅਦਬ ਵਾਲੀ ਜ਼ਬਾਨ ਹੈ, ਪੰਜਾਬੀ ਬੋਲਣ 'ਚ ਬੇਸ਼ਰਮੀ ਮਹਿਸੂਸ ਕਰਦੇ ਨੇ, ਸ਼ਰਮ ਆਉਂਦੀ ਹੈ ਜੀ। ਪੰਜਾਬੀ ਬੋਲਣ 'ਚ ਕੀ ਸ਼ਰਮ ਆਉਂਦੀ ਹੈ? ਵੇਖੋ ਨਾ, ਹੁਣ ਅਸੀਂ ਇੰਗਲਿਸ਼ ਦੇ ਵਿੱਚ ਕਿਸੇ ਦੇ ਨਾਲ ਕੋਈ ਗਲਤ ਕਰਕੇ ਤੇ ਉਹਨੂੰ ਕਹੀਏ ਇੰਗਲਿਸ਼ ਦੇ ਵਿੱਚ ਕਿ ਸੌਰੀ, ਤੇ ਇਹੋ ਹੀ ਅਗਰ ਅਸੀਂ ਪੰਜਾਬੀ ਦੇ ਵਿੱਚ ਕਹੀਏ ਕਿ ਭਾਈ ਜਾਨ, ਸਾਡੇ ਕੋਲ ਗਲਤੀ ਹੋ ਗਈ ਏ ਤੇ ਸਾਨੂੰ ਮਾਫ ਕਰ ਦਿਓ, ਅਸੀਂ ਮਾਜ਼ਰਤ ਚਾਹੁੰਦੇ ਹਾਂ। ਵੇਖੋ, ਇੱਕ ਲਫ਼ਜ਼ ਸੌਰੀ ਕਹਿ ਦੇਣਾ ਤੇ ਇੱਕ ਇਹ ਜੁਮਲਾ ਕਹਿਣਾ, ਇਹ ਜੁਮਲਾ ਜੇਹੜਾ ਦਿਲ ਦੇ ਵਿੱਚ ਖੁੱਭਦਾ ਹੈ।
اوہ بندہ جیہڑا اے، اگلا بندہ دلوں راضی ہو جاندا، اوہنوں معاف کر دیندا اے۔ پنجابی بولی ایہہ اپنی جیہڑی اے، ایہہ کہندے نیں توہین اے۔
ویرو، تسیں کدی وی کسے گورے نوں پنجابی سکھدیاں سنیا وا کہ ایہہ گورے نے پنجابی سکھنی آ؟ اوہ جداں دے مرضی نیں، مطلب جو وی اوہناں دے معاملات نیں، لیکن اوہناں نوں اپنی بولی پیاری آ، بھاویں انگریزی آ۔ ہن سانوں کی اے جی، انگریزی نہیں آؤندی، سانوں کم نہیں ملنا، انگریزی نہیں آؤندی، اسیں مطلب کچھ کر نہیں سکدے، انگریزی نہیں آؤندی، اسیں بندے ہی نہیں۔ اوئے اللہ دے بندیو، اپنی ਪੰਜਾਬੀ ਬੋਲੀ ਸਿੱਖੋ، اپنے کلچر نوں نہ بھلو۔
جیویں کہ بھائی ہوراں نے کہیا کہ کدی گورے نوں تسیں پنجابی سکھدیاں نہیں ویکھیا۔ ویکھو، اسیں ایتھے سکولاں کالجاں دے وچ، دفتراں دے وچ ویکھنے آں کہ سانوں جیہڑا انگلش نہیں آئے گی، انگریزی نہیں آئے گی تے اسیں اوتھے کم نہیں کر سکدے۔ ایتھے انگریزی لیان والا کون اے؟ اسیں تسیں اوہنوں مسلط کیتا ایتھے انگریزی نوں۔ اوہ تے نہیں، گورا تے نہیں ایتھے انگریزی مسلط کر کے گیا۔ جیہڑی گل اسیں انگریزی دے وچ کرنی اے، اوہی پنجابی چ وی تے کر سکنے آں۔ ویکھو، اوہ چینی ویکھ لو، جاپانی دیکھ لو، گورا ویکھ لو، اوہناں نے کدی اپنی زبان، اپنی ماں بولی زبان نہیں چھڈی۔ اوہ شروع توں اوہ چینی چینی بولدے سی، جاپانی جاپانی بولدے سی، انگریز انگریزی بولدا سی۔ اوہناں نے ترقی وی کیتی تے اپنی ماں بولی توں کیتی۔ کدی اوہناں نے ایہہ نہیں کہیا کہ انگریزی چھڈ کے تے میں، کی کہندے نیں، پنجابی بول کے تے اوہدے پنجابی زبان چ ترقی کراں گا۔ کدی زبان نہیں اپنی بدلی۔ قوماں جیہڑیاں اپنیاں بولیاں توں، اپنیاں زباناں توں پہچانیاں جاندیاں۔ تے اسیں جیہڑیاں اپنی پہچان گوا رہے آں، اسیں پنجابی، لہندے تے چڑھدے پنجاب دے بندے پنجابی، اسیں اپنی ਪੰਜਾਬੀ گوا رہے آں، اپنی زبان گوا رہے آں، اپنی ثقافت گوا رہے آں، اسیں اپنے ਆਪ ਨੂੰ ختم کر رہے آں۔
ساڈا میسج اس ویڈیو دے ذریعے صرف اور صرف اینا وا کہ ویرو، اپنے کلچر نوں نہ بھلو، اپنے پنجاب نوں نہ بھلو، اپنی ماں بولی ਪੰਜਾਬੀ نوں نہ بھلو، اس ਪੰਜਾਬੀ ਦਾ ستکار کرو۔
جیویں کہ بھائی ہوراں نے کہیا کہ سانوں اپنی ਪੰਜਾਬੀ ਬੋਲੀ، ਮਾਂ ਬੋਲੀ، اوہنوں نہیں بھلنا چاہیدا۔ ٹھیک اے، سانوں اردو وی بولنی چاہیدی اے، انگلش وی بولنی چاہیدی اے، انگریزی وی سکھنی چاہیدی اے، سارے کم کرنے چاہیدے نیں، لیکن ایہدا مطلب ایہہ نہیں کہ اسیں ਪੰਜਾਬੀ اپنی ماں بولی بالکل بھل جائیے، اوہنوں اسیں بھل کے بہہ جائیے، اوہنوں اسیں بولن چ توہین محسوس کریے۔ کم از کم بالکل جیہڑے نجمی صاحب نیں، اوہناں نے ریلی کڈھن دا مقصد ایہہ ہی سی کہ پہلی توں لے کے 10ਵੀਂ جماعت تک کم از کم، ایہہ خاص کر کے لہندے پنجاب دا ایہہ مسئلہ ہیگا۔ لہندے پنجاب ਦੇ وچ لوک جیہڑے ਪੰਜਾਬੀ ਜ਼ੁਬਾਨ ਨੂੰ بدلدے جا رہے نیں۔ اردو بولنی لوکاں نے گھراں چ شروع کر دتی اے، انگریزی بولنی شروع کر دتی اے۔ جیہڑی آن والی نسل اے، اوہنوں ایس ਪੰਜਾਬੀ ਬੋਲੀ دے بارے پتہ ہی نہیں ہیگا، تاکہ اوہناں نوں اویئرنیس آوے، اوہناں نوں پتہ لگے۔
سو ویڈیو کداں لگی تہانوں؟ اپنی رائے دا اظہار ਸਾਡੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵੀਰ ਕਮੈਂਟ ਬਾਕਸ 'ਚ ਜ਼ਰੂਰ ਕਰیا ਕਰੋ۔ ਤੇ ਤੁਹਾਡੀ ਮੁਹੱਬਤਾਂ ਦੇ ਵਿੱਚ ਜਿਹੜਾ ਚੈਨਲ ਬਣਾਇਆ ਨਾ ਲਹਿੰਦੇ ਪੰਜਾਬ ਦੀ ਮੁਹੱਬਤ, ਇਹਨੂੰ ਦੱਬ ਕੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਔਰ ਸਾਨੂੰ ਕਮੈਂਟ ਬਾਕਸ 'ਚ ਦੱਸਿਆ ਕਰੋ ਕਿ ਬਈ ਅਗਲੀ ਵੀਡੀਓ ਅਸੀਂ ਕਿਸ ਮੌਜ਼ੂ ਤੇ ਬਣਾਈਏ। ਇਹ ਤੁਹਾਡੀਆਂ ਮੁਹੱਬਤਾਂ ਦੇ ਵਿੱਚ ਚੈਨਲ ਬਣਾਇਆ ਲਹਿੰਦੇ ਪੰਜਾਬ ਦੀ ਮੁਹੱਬਤ।
ਸਾਡੇ اک ਭਾਈ ਹੋਰਾਂ ਨੇ ਕਮੈਂਟ ਕੀਤਾ ਸੀ ਕਿ ਪੰਜਾਬ ਮਾਂ ਬੋਲੀ ਦਾ ਸਤਿਕਾਰ ਕਰੋ, ਇਹ ਲਿਹਾਜ਼ਾ ਅਸੀਂ ਵੀਡੀਓ اوہناں نوں ਡੈਡੀਕੇਟ ਕਰਨੇ آں۔ ਬਾਕੀ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਆ ਜੇ।
ਵਾਹਿਗੁਰੂ ਜੀ ਦਾ ਖਾਲਸਾ।
ਵਾਹਿਗੁਰੂ ਜੀ ਦੀ ਫਤਿਹ।